ਸੋ ਵੀਰੇ, welcome to vlog. ਸੋ ਅੱਜ ਪੈਲੀ ਤਿਆਰ ਕਰਨ ਲੱਗੇ ਆ ਆਲੂ ਲਵਾਈ ਕਰਨ ਵਾਸਤੇ। ਹਲ ਮਾਰ ਚੁੱਕੇ ਆ ਤਿੰਨ ਵਾਰੀ, ਤਵੀਆਂ ਦੋ ਵਾਰੀ, ਰੋਟਾਵੇਟਰ ਦੂਜੀ ਵਾਰੀ ਮਾਰਨ ਲੱਗੇ ਆ। ਸੋ ਮੀਂਹ ਤੋਂ ਬਾਅਦ, 7 ਤਰੀਕ ਤੋਂ ਬਾਅਦ ਅੱਜ ਬੱਤੇ ਆਈਆਂ ਪੈਲੀਆਂ। ਸੋ ਇਸ ਤੋਂ ਬਾਅਦ ਪਾਵਾਂਗੇ ਆਪਾਂ ਖਾਦ, ਕਿਉਂਕਿ ਆਲੂ ਨੂੰ ਜਿੰਨੀ ਖਾਦ ਜ਼ਰੂਰੀ ਆ, ਜਿਸ ਹਿਸਾਬ ਨਾਲ ਪਾਉਣੀ, ਉਸ ਹਿਸਾਬ ਨਾਲ ਤੁਸੀਂ ਝਾੜ ਲੈ ਲਓਗੇ। ਸੋ ਪਹਿਲਾਂ ਪੈਲੀ ਤਿਆਰ ਕਰ ਲਈਏ, ਫਿਰ ਖਾਦ ਪਾਉਣੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੰਨੀ ਖਾਦ ਪਾਈ ਦੀ ਆਲੂ ਥੱਲੇ ਤੇ ਆਪਾਂ ਕੀ ਝਾੜ ਦੀ ਉਮੀਦ ਰੱਖਾਂਗੇ ਆਪਾਂ। ਜਿਸ ਹਿਸਾਬ ਨਾਲ ਖਾਦ ਪਾਵਾਂਗੇ, ਉਸ ਹਿਸਾਬ ਨਾਲ ਝਾੜ ਨਿਕਲੂਗਾ, ਕਿਉਂਕਿ ਖੁਰਾਕ ਦੇ ਸਿਰ ਤੇ ਆਲੂ ਆ। ਸੋ ਪਹਿਲਾਂ ਤਿਆਰ ਕਰ ਲਈਏ ਪੈਲੀ, ਰੋਟਾਵੇਟਰ ਇੱਥੇ ਮਾਰ ਲਈਏ, ਤੁਹਾਨੂੰ ਰੋਟਾਵੇਟਰ ਚੱਲਦਾ ਦਿਖਾਉਂਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਰੋਟਾਵੇਟਰ ਮਾਰਦੇ ਪਏ ਆ ਆਪਾਂ, ਦੂਸਰਾ ਲੋ ਆ, ਤੇ ਇਸ ਤੋਂ ਬਾਅਦ ਜਾਣਾ ਆਪਾਂ ਲੇਬਰ ਲੈਣ ਤੇ ਨਾਲ ਹੀ ਪਾ ਲੈਣੀ ਖਾਦ। ਖਾਦ ਚੈੱਕ ਕਰਾਉਣੇ ਤੁਹਾਨੂੰ ਕਿਹੜੀ ਕਿਹੜੀ ਪਾਉਣੀ ਆਪਾਂ, ਜ਼ਰੂਰ ਦੇਖਦੇ ਰਹੋ ਵਲੌਗ। ਸੋ ਖਾਦ ਲੱਗੇ ਆਪਾਂ ਪਾਉਣ, ਡਾਇਆ ਅਮੋਨੀਅਮ ਪੋਟਾਸ਼। ਵਧੇਰੇ ਜਾਣਕਾਰੀ ਲਈ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਾਲ ਦੀ ਨਾਲ ਦਿਖਾਵਾਂਗੇ, ਡੇਲੀ ਪੋਸਟ ਪਾਵਾਂਗੇ। ਆਲੂ ਦੀ ਪੋਜੀਸ਼ਨ ਜਿੱਦਾਂ ਵੀ ਹੋਊਗੀ ਨਾ, ਹਰਾ ਹੁੰਦਾ, ਜੜ ਮਾਰਦਾ, ਖਾਦ ਕਿੰਨੀ ਵਾਰੀ ਪਾਉਣੀ ਆ, ਸਪਰੇਹਾਂ, ਸਾਰਾ ਕੁਝ ਦੱਸਾਂਗੇ। ਪੇਜ ਨੂੰ ਸਬਸਕ੍ਰਾਈਬ ਰੱਖੋ, ਕਮੈਂਟ ਕਰਨਾ ਨਾ ਭੁੱਲਿਓ। ਸੋ ਖਾਦ ਪੈ ਚੁੱਕੀ ਆ, ਲੇਬਰ ਝਾੜਦੀ ਪਈ ਕੱਪੜੇ, ਇਹਨਾਂ ਹੁਣ ਜਾਣਾ ਛੱਡਣ ਤੇ ਸਵੇਰੇ ਲਾਵਾਂਗੇ ਆਪਾਂ ਇੱਥੇ ਮਾਰਕਾ। ਉਦੋਂ ਸਟਾਰਟ ਕਰਾਂਗੇ ਨਵੀਂ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੀਜ ਤੁਹਾਨੂੰ ਦਿਖਾਵਾਂਗੇ ਕਿਹੜਾ ਆਪਾਂ ਕੇਰਨਾ ਤੇ ਕਿੰਨੀ ਇੰਚੀ ਤੇ ਕੇਰਾਂਗੇ। ਲੇਬਰ ਥਰੂ ਹੀ ਕਰਾਵਾਂਗੇ, ਖੁੱਲੇ ਮਾਰਕੇ ਨਾਲ ਖੁੱਲਾ ਬੀਜ ਕੇਰਾਂਗੇ ਵਿੱਚ। ਚਲੋ ਮਿਲਦੇ ਹਾਂ ਮਾਰਨਿੰਗ ਆਪਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।